ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਵਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਮਤਲਬ ਮੇਰੇ ਦਿਓਰ ਦਾ ਬਰਥਡੇ ਆ, ਬਰਥਡੇ ਨਿਕਲ ਗਿਆ ਤੇ ਉਹਦੇ ਬਰਥਡੇ ਦੀ ਖੁਸ਼ੀ 'ਚ ਅਸੀਂ ਲੈ ਰਹੇ ਹਾਂ ਕੇਕ। ਹਾਂਜੀ, ਲਈ ਅਸੀਂ ਲੈ ਲਿਆ ਇੱਕ ਕੇਕ ਤੇ ਪੇਸਟਰੀਆਂ ਦਾ ਡੱਬਾ ਤੇ ਇੱਕ ਲੈ ਰਹੇ ਹਾਂ ਕੈਪ ਤੇ ਆਹ ਆਪਾਂ ਕੇਕ ਕਰਵਾਇਆ। ਬਾਕੀ ਉਹਨੂੰ ਘਰੇ ਜਾ ਕੇ ਦਿਖਾਉਂਦੇ ਹਾਂ, ਸਰਪ੍ਰਾਈਜ਼ ਆ ਬਸ ਉਹਦੇ ਵਾਸਤੇ। ਉਹਨੂੰ ਕੁਛ ਨਹੀਂ ਦੱਸਿਆ ਅਸੀਂ, ਛੋਟਾ ਜਿਹਾ ਆ ਉਹ, ਉਹਨੂੰ ਅਸੀਂ ਕੁਛ ਵੀ ਨਹੀਂ ਦੱਸਿਆ ਹਜੇ। ਕੇਕ ਵਗੈਰਾ ਲੈ ਲਿਆ ਆ ਤੇ ਹੁਣ ਆਪਾਂ ਦਵਾਂਗੇ ਦਕਸ਼ ਨੂੰ ਸਰਪ੍ਰਾਈਜ਼। ਬਸ ਅਸੀਂ ਘਰ ਪਹੁੰਚਣ ਵਾਲੇ ਆ ਤੇ ਮਿਲਾਉਂਦੇ ਆ ਤੁਹਾਨੂੰ ਘਰ ਜਾ ਕੇ, ਘਰਦਿਆਂ ਦੇ ਰਿਐਕਸ਼ਨ। ਘਰਦਿਆਂ ਨੂੰ ਤਾਂ ਮੋਸਟਲੀ ਪਤਾ ਹੀ ਆ, ਛੋਟੇ ਨੂੰ ਨਹੀਂ ਪਤਾ ਵੀ ਉਹਦੇ ਵਾਸਤੇ ਅਸੀਂ ਸਰਪ੍ਰਾਈਜ਼ ਰੱਖਿਆ ਆ। ਘਰੇ ਆ ਗਏ ਸੀਗੇ ਤੇ ਇੱਥੇ ਆਪਾਂ ਰੱਖਤਾ ਸੀ ਸਮਾਨ ਤੇ ਦਕਸ਼ ਨੂੰ ਲੈ ਕੇ ਆ ਰਹੇ ਆ, ਪਰ ਉਹਨੂੰ ਦੱਸਣਾ ਨਹੀਂਗਾ। ਆ ਕੇਕ ਲਿਆਂਦਾ ਆ, ਆ ਲਿਆਂਦੀਆਂ ਨੇ, ਕਿਉਂਕਿ ਉਹਨੂੰ ਬਲੂ ਰੰਗ ਪਸੰਦ ਸੀਗਾ, ਬਲੂ ਮਿਲਿਆ ਨਹੀਂ ਤੇ ਗ੍ਰੀਨ ਹੀ ਚੱਕ ਲਿਆਂਦਾ, ਫਿਰ ਬਲੂ ਹੋਈ ਨਹੀਂ ਸੀ। कैसा लग रहा है आपके आज भैया का बर्थडे है? अच्छा लग रहा है। मुबारकबाद नहीं देना चाहती हो आप अपने भैया को? हैप्पी बर्थडे टू you बोल सकते हैं।
Happy birthday to you. My
To you my brother. हाँ।
To you, my brother.
yes. This good. Again, वापस से बोलो।
To you, my small brother.
ਅੰਗਰੇਜ਼ੀ ਹੈ ਲੈ ਲੈ। ਇੱਕ ਬੰਦਾ ਕਹਿੰਦੇ ਫੈਮਿਲੀ ਮੈਂਬਰ, ਉਹਦੀ ਸਭ ਤੋਂ ਮਤਲਬ ਦਕਸ਼ ਤੋਂ ਵੱਡੀ ਭੈਣ ਉਹ ਪਹੁੰਚ ਚੁੱਕੀ ਹੈ, ਦੋ ਵੱਡੀਆਂ ਭੈਣਾਂ ਤੇ ਮੰਮੀ ਡੈਡੀ ਉਹ ਆ ਰਹੇ ਨੇ, ਚਾਚੇ ਤਾਏ ਆ ਰਹੇ ਨੇ ਤੇ ਸਿੰਦਰ ਮੰਮੀ ਦਾ ਚੱਲਦਾ ਪਾਠ, ਮੰਮੀ ਪਾਠ ਕਰਕੇ ਆਉਣਗੇ, ਜਾਨੂੰ ਦਕਸ਼ ਵੀਰ ਆ ਜਾਊਗਾ। ਇਹਦੇ ਛੋਟੇ ਮੁੰਡੇ ਦਾ ਬਰਥਡੇ ਆ। ਮੰਮੀ, ਅੱਜ ਦਕਸ਼ ਦਾ ਬਰਥਡੇ ਆ, ਹੈਪੀ ਬਰਥਡੇ ਕਹਿ ਦਿਓ ਦਕਸ਼ ਨੂੰ।
ਹੈਪੀ ਬਰਥਡੇ ਦਕਸ਼।
ਹਨਾ, ਆਪਾਂ ਉਹਦੇ ਵਾਸਤੇ ਸਰਪ੍ਰਾਈਜ਼ ਰੱਖਿਆ, ਆਪਾਂ ਦੱਸਣਾ ਨਹੀਂ ਕਿਸੇ ਨੂੰ ਵੀ, ਠੀਕ ਹੈ? ਜਦੋਂ ਉਹ ਗੇਟਾਂ 'ਚ ਉਧਰੋਂ ਆ ਗਿਆ, ਬਸ ਉਹ ਉਹਨੂੰ ਲੁਕੋ ਕੇ ਲੈ ਕੇ ਆਉਣਾ ਵੀ ਜਿਹੜਾ ਉਹਨੂੰ ਅੰਦਰ ਆਏ ਕੇਕ ਦਾ ਪਤਾ ਲੱਗੇ। ਚੋਰ ਭੁੱਖੜ ਭੁੱਖੜ ਭੁੱਖੜ, ਕੇਕ ਦੇ ਕੇ ਲਾਲਾਂ ਡਿੱਗਦੀਆਂ। ਅੰਦਰ ਪਹੁੰਚਦੇ ਹੋਏ। ਸਤਿ ਸ਼੍ਰੀ ਅਕਾਲ। ਇੱਧਰ ਆ, ਇੱਧਰ ਆ, ਇੱਧਰ ਉਧਰ ਮੂੰਹ ਕਰ, ਬਸ ਆ ਜਾ। ਚਾਚਾ ਕਿਵੇਂ ਆ?
ਠੀਕ ਆ, ਵਧੀਆ।
ਮੁੰਡੇ ਦੀ ਮੰਮੀ ਕਿਵੇਂ ਆ? ਡੋਰ ਓਪਨ किया जाए। ਦਕਸ਼, ਹੈਪੀ ਬਰਥਡੇ। ਕਿਵੇਂ ਆ? ਕਿਵੇਂ ਆ?
ਠੀਕ ਆ।
ਠੀਕ ਆ। ਤੇਰਾ ਬਰਥਡੇ ਸੀ ਕੱਲ ਹਨਾ? ਕੱਲ ਮੈਂ ਘਰੇ ਨਹੀਂ ਸੀ। ਸੋਹਣਾ ਲੱਗਿਆ ਸਰਪ੍ਰਾਈਜ਼? ਕਿਵੇਂ ਲੱਗਿਆ ਤੈਨੂੰ?
ਵਧੀਆ।
ਵਧੀਆ ਲੱਗਿਆ। ਚੱਲ ਫੇਰ ਕੀ ਆ, ਕੇਕ ਖਾ ਲਈ।
ਕਹਿੰਦੇ ਮੁੰਡੇ ਦਾ ਡੈਡੀ ਪਹੁੰਚਦੇ ਹੋਏ। ਚਾਚਾ, ਤੈਨੂੰ ਵਧਾਈਆਂ, ਤੇਰੇ ਮੁੰਡੇ ਦਾ ਬਰਥਡੇ ਕੱਲ ਸੀਗਾ, ਆਈ ਨੋ, ਪਰ ਅਸੀਂ ਸੈਲੀਬ੍ਰੇਟ ਅੱਜ ਕਰਾਂਗੇ। ਇੱਧਰ ਦੇਖ। ਕਿਹਾ ਚਾਚੇ ਨੇ ਆਏ। ਹੁਣ ਤੂੰ ਕਹਿਣਾ ਕੀ ਚਾਹੁੰਦੀ ਆ ਵੀ ਇਸ ਨੂੰਹ ਸਹੁਰੇ ਨਾਲ ਲੜ ਪਏ?
ਲੋਕ ਤਾਂ ਗੋਦੀਆਂ 'ਚ ਪੈਂਦੇ ਹੁੰਦੇ ਸੀ, ਇੰਨੀ ਭੀੜ ਸੀ ਅੱਜ ਬੱਸਾਂ 'ਚ।
ਕਹਿੰਦੇ ਵੱਡੀ ਭੈਣ ਗਈ ਸੀ ਅੱਜ ਕੇਕ ਲੈਣ, ਬਹਾਨਾ ਮਾਰਤਾ ਘਰੇ ਆ ਕੇ ਬੱਸਾਂ ਦੀ ਹੜਤਾਲ ਸੀਗੀ, ਹਨਾ ਦਕਸ਼? This is not good.
ਦੋ ਗਵਾਹ ਹੈਗੇ ਮੇਰੇ।
ਦੇਖ ਚਾਚੇ, ਮੁੱਕਰ ਗਈ।
ਉਹ ਮੇਰੇ ਰੋਟੀਆਂ ਲਾਤੀਆਂ, ਰੋਟੀਆਂ ਲਾਤੀਆਂ ਤੇਰੀਆਂ।
ਇਹਨੂੰ ਕਿੰਨੀ ਟੈਨਸ਼ਨ ਹੋਈ ਆ ਰੋਟੀਆਂ ਦੀ।
ਇੱਧਰ ਤਾਂ ਲੱਗਿਆ ਉਹ ਸਾਈਕਲ ਹੀ ਤੜਾ ਕੇ ਆ ਗਿਆ। ਸੁਬਾਹ ਦੀਆਂ ਦੋ ਖਾਧੀਆਂ ਨੇ।
ਚੱਲ ਕੋਈ ਨਹੀਂ।
ਉਹ ਵੀ ਤੜਾ ਕੇ ਨਹੀਂ ਆਉਂਦੀ ਹੈਗੀ।
ਹਾਂ, ਚੱਲ ਕੋਈ ਨਹੀਂ, ਤੇਰਾ ਹੈਪੀ ਬਰਥਡੇ ਟੂ you ਆ, ਸਾਈਡ ਨਾ ਮੈਂਬਰ ਵਾਧਾ ਹੋਇਆ। ਹੋਰ ਅੱਜ ਤੇਰੇ ਛੋਟੇ ਭਰਾ ਦਾ ਹੈਪੀ ਬਰਥਡੇ, ਤੂੰ ਹੈਪੀ ਬਰਥਡੇ ਕਹਿ ਉਹਨੂੰ।
ਕਹਿਤਾ ਸੀ।
ਹੈਪੀ ਬਰਥਡੇ ਤੇਰੇ ਫੋਨ 'ਚ ਕਹਿ, ਅਗਲਾ ਕਹੂਗਾ ਕਮੈਂਟ ਕਿਹਾ ਵੀ ਨਹੀਂ, ਵਿਸ਼ ਵੀ ਨਹੀਂ ਕੀਤਾ।
ਉਹਦੇ ਸਾਹਮਣੇ ਤਾਂ ਤੁਰਿਆ ਫਿਰਦਾ।
ਆਹ ਦੇਖ, ਇਹ ਕਹਿੰਦੇ ਇਹ ਵੱਡੇ ਭਰਾ ਦਾਬਾ ਪਾਉਂਦੇ ਨੇ ਆਪਦੇ ਛੋਟੇ ਭਰਾ ਤੇ, ਮਾਰੇ ਮੁੱਕੀ ਇਹਨਾਂ ਦੇ। ਕਹਿੰਦੇ ਇੱਕ ਬੰਦਾ ਪਹੁੰਚ ਗਿਆ ਜਿਹਦੀ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਸਾਡਾ ਕੇਕ ਵੀ ਪਿਘਲਣ ਵਾਲਾ ਹੋ ਗਿਆ। ਅੱਜ ਦਕਸ਼ ਦਾ ਬਰਥਡੇ ਆ, ਬਰਥਡੇ ਲੰਘ ਗਿਆ, ਮਤਲਬ ਉਹਦੀ ਮੰਮੀ ਨੂੰ ਵਧਾਈਆਂ ਦਿੱਤੀਆਂ ਜਾਣ, ਦਕਸ਼ ਨੂੰ ਵਧਾਈਆਂ ਦਿੱਤੀਆਂ ਜਾਣ।
ਵਧਾਈਆਂ ਭਾਈ ਤੈਨੂੰ।
ਮੰਨ ਲਈਆਂ ਭਾਈ? ਫੁਕਰੇ ਦੇਣੀਆਂ ਨਹੀਂ।
ਜਦੋਂ ਉਹਨਾਂ ਨੇ ਤੌਲੀਏ ਦੂਜੇ
ਰੁਕ, ਹੋ ਗਿਆ? ਹਾਂ, ਚੱਲ। ਹੈਪੀ ਬਰਥਡੇ ਟੂ you ਬੋਲੋ, ਉਦਾਂ ਤੁਹਾਡੇ ਸੰਗ ਬਥੇਰੇ ਲੱਗੇ ਆ। ਚਾਚਾ, ਹੈਪੀ ਬਰਥਡੇ ਬੋਲ ਤੇਰੇ ਮੁੰਡੇ ਨੂੰ। ਚੱਲ ਦਕਸ਼, ਕੇਕ ਕੱਟ। ਪ੍ਰਭ, ਸਪੂਨ ਲੈ ਕੇ ਭੱਜ ਗਏ, ਜਾ।
ਮੋਮਬੱਤੀਆਂ ਕੱਢ ਦਿੱਤੀ।
ਮੋਮਬੱਤੀਆਂ ਨੇ ਵਿੱਚ ਹੀ ਆਊਗਾ।
ਖਵਾ ਦੀ, ਕੋਈ ਗੱਲ ਨਹੀਂ, ਚੱਲੂਗਾ, ਇਹ ਤਾਂ ਪਤਲੀਆਂ ਹੀ ਨੇ।
ਆ ਹੈਪੀ ਬਰਥਡੇ ਵੀ ਕੱਢ।
ਤੂੰ ਆ ਗਿਆ ਵੀਡੀਓ ਚ?
ਆ ਗਿਆ।
ਪੁੱਠੀ ਕਰ ਦਵਾਂ ਕਰੀ ਜਾਂਦਾ ਦੱਸ ਦੇਖਾਂ।
ਸਿੱਧੀ ਨਾਲ।
ਚਲ, ਮੈਂ ਵੀਡੀਓ ਬਣਾਉਣੀ ਆ।
ਤੁਸੀਂ ਗਲਤ ਪਾਸੇ ਹੋ।
ਚਾਚਾ, ਤੂੰ ਵੀ ਖਵਾ।
ਤੁਸੀਂ ਗਲਤ ਪਾਸੇ ਰੱਖਿਆ।
ਡੈਡੀ ਇੱਧਰ ਤੋਂ ਝਾਕ ਪਾਣਾ, ਡੈਡੀ ਤੇ ਇੱਧਰ ਝਾਕ ਨਹੀਂ, ਮੇਰੇ ਵੱਲ ਝਾਕੋ।
ਤੂੰ ਜਾ ਪਰਲੇ ਪਾਸੇ।
ਬੱਲਮ ਦੇ ਇੱਧਰਲੇ ਪਾਸੇ ਰੱਖਣਾ ਸੀ, ਇਹ ਚੱਲ ਨਹੀਂ ਹੋਣਾ।
ਹਾਂ।
ਮੈਂ ਭਾਬੀ ਨੂੰ ਪਹਿਲਾਂ ਕਿਹਾ ਸੀਗਾ।
ਮੈਂ ਉੱਥੇ ਕਿਹਾ ਸੀ। ਚਲੋ ਜਾ ਕੇ ਵੰਡਾ ਲਓ ਬਸ।
ਬਸ ਫਿਰ ਕਾਫੀ।
ਬਸ ਹੁਣ ਆਂਟੀ ਨੇ
ਕਾਲਾ ਆਉਣੀ
ਫੋਟੋਆਂ ਸੋਹਣੀਆਂ ਨਹੀਂ।
ਕਹਿੰਦੇ ਬਰਥਡੇ ਬੁਆਏ ਦਾ ਟੇਬਲ ਚੇਂਜ ਕਰਤਾ, ਪਹਿਲਾਂ ਦੂਸਰੀ ਲੋਕੇਸ਼ਨ ਤੇ ਚਲਿਆ ਗਿਆ ਸੀ, ਸਹੀ ਲੋਕੇਸ਼ਨ ਤੇ ਲਿਆਂਦਾ। ਚਲੋ ਨੈਕਸਟ। ਹੁਣੇ ਪੈਂਦੇ ਨੇ, ਰੋਟੀਆਂ ਘੱਟ ਖਾ ਲੈਂਦੇ।
ਇੱਕ ਬੰਦੇ ਦਾ ਕਹਿੰਦੇ ਨਾਲ ਹੀ ਨੱਕ ਚੱਲਦਾ ਹੋਇਆ।
ਕਹਿੰਦਾ ਖਾਣਾ।
ਤੂੰ ਸ਼ਾਦੀ ਦਾ ਵੀਡੀਓ ਬਣਾ ਦੇ, ਫੇਰ ਤੂੰ ਬੱਕਰੀ ਜਾਈਂ।
ਇਹ ਕਹਿੰਦਾ ਵੀ ਮੈਂ ਬਣਾਉਣਾ ਨਹੀਂ, ਮਿਲਾ ਤੇ ਬੰਦਾ
ਮਨਾ ਤੇ ਮਨਾ ਤੇ ਬਰਥਡੇ। ਚਲੋ ਚਾਚਾ, ਤੂੰ ਵੀ ਕਰਾ ਦੇ।
ਆ ਮੂੰਹ ਇਹਦਾ।
ਫੋਟੋ ਤਾਂ ਜੱਜ ਦੀ ਖਿਚਾਈ ਦਿੱਤਾ ਹੀ ਉੱਥੇ ਖੜਨਾ 2 ਮਿੰਟ।
ਬਣਾ ਤਾ ਨਾ ਸਾਰਾ ਕੁਝ।
ਰਾਤ ਲੱਗ ਗਿਆ ਸੀ, ਖਾਣਾ ਵੀ ਹੋ ਗਿਆ, ਹੋ ਗਿਆ।
ਰਾਮ।
ਚਲੋ ਫੋਟੋ ਖਿੱਚ ਲਾ ਉੱਧਰ।
ਲਾਮੀ।
ਫੋਟੋ ਖਿੱਚਦੀ ਕੀ ਕਰਦੀ ਆ?
ਸਿੰਦਰ ਮੰਮੀ ਸਮਾਈਲ, ਇੱਧਰ ਨੂੰ ਰੱਖੋ।
ਚਲੋ ਜੀ, ਹੁਣ ਸਿਸਟਰ ਬ੍ਰਦਰ ਆ ਜਾਣ ਉਹਦੇ।
ਮੈਂ ਤਾਂ ਕੱਲੀ ਜਾਉਂ।
Brother, let's go.
ਕਰਾਉਣ ਦੇ ਮੈਂ ਫੋਟੋ ਖਿੱਚਾਂ। ਮੈਂ ਤਾਂ ਇੱਧਰ ਆ ਜਾ।
ਲੈ ਮਸਾਂ ਹੀ, ਲੈ ਲੈ ਲੈ। ਹਮੂ, ਕੋਈ ਨਹੀਂ, ਤੈਨੂੰ ਕੇਕ ਮਿਲ ਜੂ, ਆ ਜਾ। ਪਾਸੇ ਹੋਈ ਖੜੀ ਆ। ਮਨੂ, ਚਲੋ ਫੋਟੋ ਖਿੱਚੋ ਉਹਨਾਂ ਦੀ। ਫੋਟੋ ਵਾਲੇ ਬੰਦੇ ਨੂੰ ਬੁਲਾਉਣਾ ਪੈਂਦਾ।
ਚੱਲ ਮਾਨੂੰ ਖੜ ਜਾ, ਇੱਕ ਵਾਰ ਇੱਧਰ ਨੂੰ ਮੂੰਹ ਕਰੋ। ਮਾਨੂੰ, ਤੂੰ ਵੀ ਇੱਧਰ ਨੂੰ ਕਰ। ਚਾਕ ਪਾ ਮੂੰਹ।
ਮੂੰਹ ਦਾ ਨਾ ਆਉਂਦਾ ਮੂੰਹ।
ਚੱਲ ਮਾਨੂੰ, ਖਵਾ ਦੇ।
ਵੀਡੀਓ ਦੇ ਵਿੱਚ ਵੀ ਤੁਸੀਂ ਬਾਹਲੇ ਸੋਹਣੇ ਤਾਂ ਕਰਕੇ।
ਚੱਲ ਮਾਨੂੰ, ਹੁਣ ਸਿੱਧੀ ਹੋ ਜਾ, ਇੱਧਰ ਜਾ।
ਚਲੋ।
ਚੱਲ ਫਿਰ ਬਾਈ।
ਕਹਿੰਦੇ ਵੱਡਾ ਭਰਾ ਛੋਟੇ ਭਰਾ ਨੂੰ ਕੇਕ ਖਵਾਉਂਦੇ ਹੋਏ। ਚੱਲ ਹੁਣ ਫੋਟੋ ਕਰਾ।
ਪੀਤੇ, ਇੱਧਰ ਜਾ। ਅਰਸ਼, ਤੂੰ ਵੀ ਇੱਧਰ ਸਮਾਈਲ ਕਰੋ ਦੋਨੇ।
ਪੀਤਾ ਆਇਆ ਕੇ ਖੜ।
ਹੈ ਓਏ, ਤੇਰੇ ਤਾਂ ਥੱਲੇ ਥੱਲੇ ਉਹ ਥੱਲੇ ਨਹੀਂ ਕਹਿੰਦੀ ਫਿਰ ਉਹਨੂੰ।
ਕਹਿੰਦੇ ਕੇਕ ਕੱਟ ਕੇ ਜਨਤਾ ਪਾਰਟੀ ਚ ਵੰਡਿਆ ਗਿਆ। ਚਾਚੇ ਨੇ ਤਾਂ ਪਲੇਟ ਵੀ ਵਿਹਲੀ ਕਰਤੀ, ਮੈਂ ਵੀਡੀਓ ਬਣਾਉਣੀ ਸੀ।
ਥੋੜਾ ਹੈ ਵੀ।
ਕਿਵੇਂ ਲੱਗਿਆ ਚਾਚਾ ਕੇਕ? ਵਧੀਆ। ਆਈ ਨੋ ਮਾਸੀ ਨਾਲ ਲੜਾਈ ਹੋਈ ਹੈ, ਸਾਡੇ ਨਾਲ ਤਾਂ ਬੋਲਾ।
ਅਸੀਂ ਕੇਕ ਖਾਦੇ ਜਦੋਂ ਸਾਡੀ ਵੀਡੀਓ ਬਣਨੀ ਹੈ।
ਵਧੀਆ ਲੱਗਿਆ।
ਹਾਂ, ਕੇਕ ਖਾਧਾ ਗਿਆ। ਚੱਲ ਕੋਈ ਨਹੀਂ, ਵੀਡੀਓ ਬਣਾਉਣ ਚ ਮੈਂ ਲੇਟ ਹੋ ਗਈ ਤੇ ਆਪਾਂ ਇੱਥੇ ਹੀ ਕਰਦੇ ਆ ਬਲੌਗ ਨੂੰ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਆਹਾ ਵੱਡੇ ਭਰਾ ਦਾ ਛੋਟੇ ਵੱਡੇ ਭਰਾ ਨੇ ਛੋਟੇ ਭਰਾ ਦਾ ਬਰਥਡੇ ਮਨਾਇਆ। ਬਾਏ ਕਰੋ, ਕੱਲ ਮਿਲਦੇ ਆ ਆਪਾਂ।